ਮੁੱਖ ਮੰਤਰੀ ਮਿਲਣੀ ਰੱਖੀ ਗਈ ਹੈ ਸਾਰੇ ਵਰਕਰਾਂ ਦੇ।
ਦੇਖੋ, ਅੱਜ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਾਰੇ ਐਮਐਲਏ ਸਾਹਿਬਾਨ ਦੀ, ਸਾਰੇ ਮਿਨਿਸਟਰ ਸਾਹਿਬਾਨ ਦੀ, ਸਾਰੇ ਚੇਅਰਮੈਨ ਸਾਹਿਬਾਨ, ਸਾਡੇ ਪਾਰਟੀ ਦੇ ਸਾਰੇ ਅਹੁਦੇਦਾਰ ਸਾਹਿਬਾਨ ਦੀ ਇੱਕ ਮੀਟਿੰਗ ਲੈਣ ਲਈ ਪਹੁੰਚ ਰਹੇ ਨੇਗੇ ਔਰ ਮੈਂ ਸਮਝਦਾ ਇਹਦੇ ਨਾਲ ਇੱਕ ਵੱਡਾ ਹੁਲਾਰਾ ਆਮ ਆਦਮੀ ਪਾਰਟੀ ਦੀ ਚੋਣ ਮੁਹਿੰਮ ਨੂੰ ਮਿਲੂਗਾ ਔਰ 13-0 ਦਾ ਜੋ ਮਿਸ਼ਨ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਉਹ ਫਤਿਹ ਹੋਊਗਾ। ਸੋ ਅੱਜ ਸਾਡੀ ਚੋਣ ਮੁਹਿੰਮ ਨੂੰ ਚਾਰ ਚੰਨ ਲਾਉਣ ਲਈ ਸਾਡੇ ਕੌਮੀ ਕਨਵੀਨਰ ਜੀ ਆ ਰਹੇ ਨੇ, ਉਹਨਾਂ ਦਾ ਸਵਾਗਤ ਹੈ, welcome.
Party ਨੂੰ ਕਿੰਨੀ ਮਜ਼ਬੂਤੀ ਮਿਲੀ ਹੈ ਜੀ ਕੇਜਰੀਵਾਲ ਸਾਹਿਬ ਦੇ ਆਉਣ ਨਾਲ?
ਬਿਲਕੁਲ, ਮੈਂ ਸਮਝਦਾ ਦੇਸ਼ ਜਾਣਦਾਗਾ ਕਿ ਅਰਵਿੰਦ ਕੇਜਰੀਵਾਲ ਜੀ ਦੇ ਉੱਪਰ ਇੱਕ ਝੂਠਾ ਫਰਜ਼ੀ ਕੇਸ ਭਾਰਤੀ ਜਨਤਾ ਪਾਰਟੀ ਨੇ ਬਣਾਇਆਗਾ ਔਰ ਭਾਰਤੀ ਜਨਤਾ ਪਾਰਟੀ ਦੇ ਈਡੀ ਵਿੰਗ ਨੇ ਬਣਾਇਆਗਾ, ਇਹ ਦੇਸ਼ ਜਾਣਦਾਗਾ। ਔਰ ਦੇਸ਼ ਦੀ ਸਰਵਉੱਚ ਅਦਾਲਤ ਜਿਹੜੀ ਆ, ਸੁਪਰੀਮ ਕੋਰਟ, ਉਹਨਾਂ ਨੇ ਇੰਟਰਮ ਰਾਹਤ ਦਿੱਤੀ ਆ। ਸੋ ਉਸ ਰਾਹਤ ਦੇ ਤਹਿਤ ਕਿ ਚੋਣ ਪ੍ਰਚਾਰ ਕਰ ਸਕਦੇ ਨੇ। ਇਹ ਵੱਡੀ ਗੱਲ ਆ ਕਿ ਲੋਕਤੰਤਰ ਨੂੰ ਬਚਾਉਣ ਦੇ ਲਈ, ਲੋਕਤੰਤਰ ਕੀ ਆ ਕਿ ਸਾਰੀਆਂ ਪਾਰਟੀਆਂ ਆਪਣੀ ਆਪਣੀ ਗੱਲ ਲੋਕਾਂ 'ਚ ਜਾ ਕੇ ਰੱਖਣ ਔਰ ਉਸ ਲੋਕਤੰਤਰ ਨੂੰ ਮਜ਼ਬੂਤ ਕਰਨ ਦੇ ਲਈ ਔਰ ਇਹ ਜਿਹੜਾ ਹੈਗਾ ਅਰਵਿੰਦ ਕੇਜਰੀਵਾਲ ਨੂੰ ਰਾਹਤ ਦਿੱਤੀ ਆ, ਚੋਣ ਜਿਹੜਾ ਰਿਲੀਫ ਦਿੱਤੀ ਹੈਗੀ, ਬੇਲ ਹੋਈ ਹੈਗੀ। ਸੋ ਮੈਂ ਸਮਝਦਾ ਸਾਡੀ ਸੁਪਰੀਮ ਕੋਰਟ ਦਾ ਬਹੁਤ ਬਹੁਤ ਧੰਨਵਾਦ। ਉਸ ਤੋਂ ਪਤਾ ਲੱਗਦਾਗਾ ਕਿ ਅੱਜ ਸਾਡੀ ਸੁਪਰੀਮ ਕੋਰਟ ਨੂੰ ਵੀ ਇਸ ਗੱਲ 'ਚ ਦਖਲ ਦੇਣਾ ਪੈ ਰਿਹਾ ਕਿ ਲੋਕਤੰਤਰ ਬਚਾਉਣਾਗਾ। ਸੋ ਭਾਰਤੀ ਜਨਤਾ ਪਾਰਟੀ ਲੋਕਤੰਤਰ ਦੀ ਕਾਤਲ ਬਣੀ ਹੋਈ ਆ, ਦੁਸ਼ਮਣ ਬਣੀ ਹੋਈ ਆ, ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨ ਦੀ ਭਾਰਤੀ ਜਨਤਾ ਪਾਰਟੀ ਦੀ ਠਾਣੀ ਹੋਈ ਆ। ਸੋ ਦੇਸ਼ ਦੇ ਲੋਕ ਇਕਜੁੱਟ ਨੇਗੇ, ਇਕਮੁੱਠ ਨੇਗੇ ਔਰ ਭਾਰਤੀ ਜਨਤਾ ਪਾਰਟੀ ਨੂੰ ਜਵਾਬ ਦੇਣਗੇ। ਅਰਵਿੰਦ ਕੇਜਰੀਵਾਲ ਜੀ, ਆਮ ਆਦਮੀ ਪਾਰਟੀ ਜਿਹੜੀ ਆ ਵੱਡੀ ਲੀਡ ਲੈ ਕੇ ਜਿੱਤ ਪ੍ਰਾਪਤ
ਚੀਮਾ ਜੀ, ਕਿ ਸਵਾਤੀ ਮਾਲੀਵਾਲ ਦੇ ਮਾਮਲੇ 'ਚ ਐਫਆਈਆਰ ਦਰਜ ਕੀਤੀ ਗਈ ਦਿੱਲੀ ਪੁਲਿਸ ਵੱਲੋਂ, ਜਿਹੜੇ ਕੇਜਰੀਵਾਲ ਜੀ ਦੇ ਪੀਏ ਨੇ ਵੈਭਵ ਜੀ।
ਦੇਖੋ, ਮਾਮਲਾ ਜਿਹੜਾ ਅਦਾਲਤ ਦੇ ਅਧੀਨ ਆ, ਕੋਰਟ ਦੇ ਅਧੀਨ ਹੈਗੀ। ਸੋ ਜਦੋਂ ਉਹਦੀ ਐਫਆਈਆਰ ਦੀ ਕਾਪੀ ਮਿਲੂਗੀ, ਫਿਰ ਕਮੈਂਟ ਕਰ ਸਕਦੇ ਹਾਂ।
ਬੀਜੇਪੀ ਦੇ 400 ਪਾਰ ਦਾ ਨਾਰਾ ਲੱਗ ਰਿਹਾ ਤੇ ਧਰਮ ਦੇ ਨਾਲ ਵੋਟਾਂ ਮੰਗੇ ਜਾ ਰਿਹਾ ਰਾਮ ਮੰਦਰ।
ਦੇਖੋ, ਅੱਜ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਕੰਮ ਦੇ ਨਾਂ ਤੇ ਵੋਟਾਂ ਨਹੀਂ ਮੰਗ ਰਹੀ। ਅੱਜ ਉਹ ਧਰਮ ਦੇ ਨਾਂ ਦੇ ਉੱਤੇ ਲੋਕਾਂ ਨੂੰ ਪਾੜ ਕੇ, ਲੋਕਾਂ 'ਚ ਨਫ਼ਰਤ ਫੈਲਾ ਕੇ, ਹਿੰਦੂ ਮੁਸਲਮਾਨ ਦਾ ਨਾਰਾ ਲਾ ਕੇ, ਮੰਗਲ ਸੂਤਰ ਦਾ ਨਾਰਾ ਲਾ ਕੇ ਵੋਟਾਂ ਮੰਗ ਰਹੀ ਹੈ, ਕਿਉਂਕਿ 10 ਸਾਲਾਂ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦੇ ਅੰਦਰ ਕੋਈ ਵੀ ਕੰਮ ਨਹੀਂ ਕੀਤਾ। 10 ਸਾਲ ਪਹਿਲਾਂ ਭਾਰਤੀ ਜਨਤਾ ਪਾਰਟੀ ਸੱਤਾ 'ਚ ਕਿਵੇਂ ਆਈ ਸੀ ਕਿ 2 ਕਰੋੜ ਨੌਕਰੀਆਂ ਭਾਰਤੀਆਂ ਨੂੰ ਮਿਲਣਗੀਆਂ, ਕਿਸਾਨ ਦੀ ਆਮਦਨ ਦੁੱਗਣੀ ਹੋ ਜੂਗੀ, ਦੇਸ਼ ਦੇ ਅੰਦਰ ਇੰਡਸਟਰੀ ਆਊਗੀ, ਉਦਯੋਗ ਆਉਣਗੇ, ਕਾਲਾ ਧਨ ਬਾਹਰ ਲੈ ਕੇ ਆਵਾਂਗੇ, 15-15 ਲੱਖ ਲੋਕਾਂ ਦੇ ਖਾਤੇ 'ਚ ਆਉਣਗੇ। ਸਾਰਾ ਕੁਝ ਫਲਾਪ ਹੋ ਗਿਆ, ਸਾਰਾ ਕੁਝ ਭਾਰਤੀ ਜਨਤਾ ਪਾਰਟੀ ਦਾ ਫੇਲ ਹੋ ਗਿਆ। ਇਹੀ ਕਾਰਨ ਆ ਕਿ ਅੱਜ ਉਹਨਾਂ ਨੂੰ ਧਰਮ ਦੇ ਨਾਂ ਤੇ ਵਖਰੇਵੇਂ ਪਾ ਕੇ, ਲੋਕਾਂ 'ਚ ਨਫ਼ਰਤ ਪੈਦਾ ਕਰਕੇ ਪਾ ਕੇ ਵੋਟਾਂ ਮੰਗਣੀਆਂ ਪੈ ਰਹੀਆਂ ਨੇ। ਸੋ ਇੱਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਕਿੰਨੀ ਕਮਜ਼ੋਰ ਆ। ਪਿਛਲੇ ਜੇ ਆਪਾਂ ਦੇਖਿਆ ਜਾਵੇ, ਪਿਛਲੇ ਲਗਭਗ 2 ਮਹੀਨਿਆਂ ਤੋਂ, 2-3 ਮਹੀਨਿਆਂ ਤੋਂ ਭਾਰਤੀ ਜਨਤਾ ਪਾਰਟੀ ਲਗਾਤਾਰ ਉਹਦਾ ਗ੍ਰਾਫ ਡਿੱਗ ਰਿਹਾ ਹੈਗਾ। 400 ਪਾਰ ਤੱਕ ਹੀ, ਉਹ ਮੈਂ ਸਮਝਦਾ 200 ਪਾਰ ਵੀ ਨਹੀਂ ਹੋ ਸਕਦੀ ਔਰ ਬਹੁਤ ਸਾਰੀ ਜਗ੍ਹਾ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੀ ਜ਼ਮਾਨਤ ਜ਼ਬਤ ਹੋ ਰਹੀ ਆ। ਮੈਂ ਦੇਸ਼ ਦੇ ਬਹੁਤ ਸਾਰੇ ਹਿੱਸਿਆਂ 'ਚ ਜਾ ਕੇ ਆਇਆ ਹੈਗਾ। ਬਹੁਤ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਨੂੰ ਲੋਕ ਨਫ਼ਰਤ ਕਰਦੇ ਨੇਗੇ, ਕਿਉਂਕਿ ਦੇਸ਼ ਜਿਹੜਾ ਭਾਰਤ ਦੇਸ਼ ਆ, ਉਹ ਵੱਖ-ਵੱਖ ਧਰਮਾਂ ਦਾ, ਵੱਖ-ਵੱਖ ਜਾਤਾਂ ਦਾ, ਵੱਖ-ਵੱਖ ਗੋਤਾਂ ਦਾ, ਵੱਖ-ਵੱਖ ਸੱਭਿਆਚਾਰਾਂ ਦਾ ਮਤਲਬ ਦੇਸ਼ ਜਿਹੜਾ ਹੈਗਾ ਸਦੀਆਂ ਸਦੀਆਂ ਤੋਂ ਸਾਡੇ ਗੁਰੂਆਂ ਪੀਰਾਂ ਦਾ ਸਾਂਝਾ ਦੇਸ਼ ਆ। ਜਿਹੜਾ ਵੀ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕਰੂਗਾ, ਦੇਸ਼ ਦੇ ਲੋਕਾਂ ਨੂੰ ਮੂੰਹ ਤੋੜ ਜਵਾਬ ਦੇ ਰਹੇ ਨੇਗੇ। ਸੋ ਭਾਰਤੀ ਜਨਤਾ ਪਾਰਟੀ ਨੂੰ ਮੂੰਹ ਤੋੜ ਜਵਾਬ ਦੇਣਗੇ।
ਚੀਮਾ ਜੀ, ਬੀਜੇਪੀ ਨੇ ਕਿਸਾਨਾਂ ਦੇ ਉੱਪਰ ਆਰੋਪ ਲਾਏ ਨੇ ਕਿ ਉਹ ਪੈਸੇ ਲੈ ਕੇ ਦੂਜੀਆਂ ਪਾਰਟੀਆਂ ਤੋਂ ਬੀਜੇਪੀ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਨੇ।
ਜੋ ਕੁਝ ਭਾਰਤੀ ਜਨਤਾ ਪਾਰਟੀ ਨੇ ਬੀਜਿਆਗਾ, ਇਹ ਦੇਸ਼ ਜਾਣਦਾਗਾ। ਤਿੰਨ ਕਾਲੇ ਕਾਨੂੰਨ ਕਿਹਨੇ ਬਣਾਏ ਸੀ ਭਾਈ? ਦੇਸ਼ ਜਾਣਦਾ ਨਾ। ਭਾਰਤੀ ਜਨਤਾ ਪਾਰਟੀ ਨੇ ਬਣਾਏ ਸੀ, ਵਾਪਸ ਲਏ ਨੇ। ਵਾਪਸ ਤਾਂ ਲਏ ਨੇ ਕਿ ਉਹ ਗਲਤ ਬਣਾਏ ਨੇ, ਮਾਰਨ ਲਈ ਬਣਾਏ ਨੇ, ਉਹ ਅਡਾਨੀਆਂ ਅੰਬਾਨੀਆਂ ਲਈ ਬਣਾਏ ਨੇ, ਉਹ ਕਾਰਪੋਰੇਟ ਘਰਾਣਿਆਂ ਲਈ ਬਣਾਏ ਨੇਗੇ। ਅੱਜ ਉਹ ਬੰਨਣਾ ਪੈ ਰਿਹਾ ਭਾਰਤੀ ਜਨਤਾ ਪਾਰਟੀ ਨੂੰ। ਮੈਂ ਸਮਝਦਾ ਦੇਸ਼ ਦੇ ਪ੍ਰਧਾਨ ਮੰਤਰੀ ਦੀ ਮਾਫੀ ਮੰਗ ਲੈਣੀ ਚਾਹੀਦੀ ਆ, ਬੀਜੇਪੀ ਨੂੰ ਹੱਥ ਜੋੜ ਕੇ ਮਾਫੀ ਮੰਗ ਲੈਣੀ ਚਾਹੀਦੀ ਆ ਕਿ ਸਾਡੇ ਤੋਂ 750 ਕਿਸਾਨ ਦਾ ਕਤਲ ਹੋ ਗਿਆ, ਸਾਡੇ ਤੋਂ 750 ਕਿਸਾਨ ਜਿਹੜਾ ਮਾਰਿਆ ਗਿਆ, ਅਸੀਂ ਉਹਦੇ ਕਾਤਲਾਂ ਦੇ ਦੋਸ਼ੀ ਆ। ਇਸ ਗੱਲ ਦੀ ਜਿਹੜੀ ਆ।
ਕਨਵੀਨਰ ਤੇ ਦੇਸ਼ ਦੇ ਮੈਂ ਕਹੂੰਗਾ ਕਿ ਸਭ ਤੋਂ ਜਿਹੜਾ ਲੋਕਪ੍ਰਿਆ ਜਿਹੜੇ ਲੀਡਰ ਨੇ, ਇਮਾਨਦਾਰ ਲੀਡਰ ਨੇ, ਅਰਵਿੰਦ ਕੇਜਰੀਵਾਲ ਜੀ ਪੰਜਾਬ ਆਏ ਨੇ। ਕੱਲ੍ਹ ਉਹਨਾਂ ਨੇ ਅੰਮ੍ਰਿਤਸਰ 'ਚ ਰੋਡ ਸ਼ੋਅ ਵੀ ਜਿਹੜਾ ਕੀਤਾ ਤੇ ਸਾਰੇ ਜਿਹੜੇ ਅੱਜ ਸਾਡੀ ਪਾਰਟੀ ਦੀ ਲੀਡਰਸ਼ਿਪ, ਸਾਰੇ ਉਮੀਦਵਾਰ ਜਿਹੜੇ ਇੱਥੇ ਆਏ ਹੈਗੇ ਤੇ ਸਾਰੇ ਬੜੀ ਚੜ੍ਹਦੀ ਕਲਾ ਦੇ ਵਿੱਚ ਨੇ, ਕਿਉਂਕਿ ਆਮ ਆਦਮੀ ਪਾਰਟੀ ਨੇ ਜੋ ਪੰਜਾਬ 'ਚ ਕੰਮ ਕੀਤੇ ਆ, ਉਹਨਾਂ ਦੀ ਤਾਂ ਲੋਕਾਂ 'ਚ ਪੋਜ਼ਿਟਿਵਿਟੀ ਸੀ ਹੋਈ, ਬਟ ਅਰਵਿੰਦ ਕੇਜਰੀਵਾਲ ਜੀ ਦੇ ਆਉਣ ਦੇ ਨਾਲ ਸਾਡੇ ਵਰਕਰਾਂ ਦਾ ਸਾਡਾ ਜਿਹੜਾ ਹੌਸਲਾ ਹੋਰ ਵੱਧ ਗਿਆ ਤੇ ਪੰਜਾਬ ਦੇ ਵਿੱਚ ਵੀ ਜਿਹੜੇ ਲੋਕ ਨੇ ਸਾਰੇ ਹਲਕਿਆਂ ਦੇ ਵਿੱਚ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ। ਅੱਜ ਅਸੀਂ ਅਰਵਿੰਦ ਜੀ ਨੂੰ ਵੀ ਇਹ ਕਹਿਣਾ ਕਿ ਜਲਦੀ ਤੋਂ ਜਲਦੀ ਜੀ ਸਾਰੇ ਹਲਕਿਆਂ ਦਾ ਟਾਈਮ ਕੱਢੋ, ਲੋਕ ਤੁਹਾਨੂੰ ਪਲਕਾਂ ਵਿਛਾ ਕੇ ਜਿਹੜਾ ਉਡੀਕ ਕਰ ਰਹੇ ਆ।
ਕੀ ਕਹਿਣਾ ਚਾਹੋਗੇ ਜੀ, ਅਕਾਲੀ ਦਲ ਵੱਲੋਂ ਉਮੀਦਵਾਰ ਉਤਾਰਿਆ ਨਹੀਂ ਗਿਆ ਦੁਬਾਰਾ ਚੰਡੀਗੜ੍ਹ ਦੇ ਵਿੱਚ?
ਦੇਖੋ ਜੀ, ਉਤਾਰ ਵੀ ਦਿੰਦੇ ਫੇਰ ਅਕਾਲੀ ਦਲ ਨੇ ਕੀ ਕਰ ਲੈਣਾ ਸੀ? ਕਿਉਂਕਿ ਉਹਨਾਂ ਨੂੰ ਪਤਾ ਵੀ ਜ਼ਮਾਨਤ ਜ਼ਬਤ ਹੋਣੀ ਹੈ। ਜਿੱਥੇ ਉਤਾਰੇ ਵੀ ਹੈ ਜ਼ਿਆਦਾ, ਮੈਨੂੰ ਉੱਥੇ ਦੱਸੋ ਵੀ ਕਿੱਥੋਂ ਜ਼ਮਾਨਤ ਜਿਹੜੀ ਹੈ ਬਚ ਰਹੀ ਹੈ। ਅੱਜ ਦੀ ਘੜੀ ਅਕਾਲੀ ਦਲ ਸਿਰਫ ਇਹ ਲੜਾਈ ਲੜ ਰਿਹਾ ਹੈ ਵੀ ਕਿਸੇ ਤਰੀਕੇ ਜਿਹੜੀ ਜ਼ਮਾਨਤਾਂ ਨੇ ਉਹ ਜਿਹੜੀਆਂ ਬਚ ਜਾਣ, ਕਿਉਂਕਿ ਜੇ ਅਕਾਲੀ ਦਲ ਦੀ ਸਥਿਤੀ ਚੰਗੀ ਹੁੰਦੀ ਫੇਰ ਸੁਖਬੀਰ ਸਿੰਘ ਬਾਦਲ ਸਿਟਿੰਗ ਐਮਪੀ ਹੋ ਕੇ ਪਾਰਟੀ ਪ੍ਰਧਾਨ ਹੋਵੇ, ਇਲੈਕਸ਼ਨ ਲੜਨ ਤੋਂ ਨਾ ਭੱਜਦੇ। ਇਸੇ ਕਰਕੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਦੀ ਟਿਕਟ ਜਿਹੜੀ ਸਭ ਤੋਂ ਲਾਸਟ ਤੇ ਅਨਾਉਂਸ ਕੀਤੀ ਹੈ। ਨਹੀਂ, ਬੀਬਾ ਜੀ ਤਿੰਨ ਵਾਰ ਦੇ ਸਿਟਿੰਗ ਐਮਪੀ ਸੀ, ਉਹਨਾਂ ਦੀ ਟਿਕਟ ਤਾਂ ਪਹਿਲੀ ਵਾਰ ਦੇ ਵਿੱਚ ਆ ਜਾਣੀ ਚਾਹੀਦੀ ਸੀ, ਪਰ ਬੜੇ ਕਨਫਿਊਜ਼ਡ ਸੀ ਵੀ ਬਠਿੰਡਾ ਲੜੀਏ, ਖਡੂਰ ਸਾਹਿਬ ਲੜੀਏ ਕਿ ਫਿਰੋਜ਼ਪੁਰ ਲੜੀਏ। ਤਿੰਨੋਂ ਸੀਟਾਂ ਲਾਸਟ ਤੱਕ ਛੱਡ ਕੇ ਰੱਖੀਆਂ। ਫਿਰ ਵੀ ਮੈਂ ਸਮਝਦਾ ਵੀ ਚੰਗਾ ਫੈਸਲਾ ਲਿਆ, ਜਦੋਂ ਹਾਰਨਾ ਹੀ ਹੈ ਫਿਰ ਇੰਨੀ ਦੂਰ ਜਾ ਕੇ ਕਾਹਨੂੰ ਹਾਰਨਾ, ਵੀ ਬਠਿੰਡੇ ਜਿਹੜਾ ਉਹ ਇਲੈਕਸ਼ਨ ਲੜ ਲਈ। ਪਰ ਬੀਬਾ ਜੀ ਵੀ ਵੱਡੀ ਕਹਿ ਲਓ ਵੀ ਫਰਕ ਦੇ ਨਾਲ ਜਿਹੜਾ ਬਠਿੰਡੇ ਦੀ ਸੀਟ ਹਾਰ ਰਿਹਾ ਤੇ ਗੁਰਮੀਤ ਸਿੰਘ ਖੁੱਡੀਆਂ ਤੋਂ ਇਲੈਕਸ਼ਨ ਜਿੱਤ ਰਿਹਾ।
ਬੀਜੇਪੀ ਦੇ ਵੱਲੋਂ 400 ਪਾਰ ਦਾ ਨਾਰਾ ਲਾਇਆ ਗਿਆ ਹੈ।
ਕੇਜਰੀਵਾਲ ਜੀ ਬਾਹਰ ਆਣਾ ਕਿੰਨਾ ਕੁ?
ਤੇ ਨਾਰਾ ਲਾਉਣ ਦਾ ਜਾਂ 500 ਵਾਰ ਦਾ ਲਾ ਲੈਣਾ, ਵੋਟਾਂ ਤਾਂ ਦੇਸ਼ ਦੇ ਲੋਕਾਂ ਨੇ ਪਾਉਣੀਆਂ। ਬੀਜੇਪੀ ਨੇ ਪਿਛਲੇ 5 ਸਾਲ ਦੇ ਵਿੱਚ ਕੀਤਾ ਕੀ ਹੈ? ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਲੋਕਾਂ ਨੂੰ ਧਰਮਾਂ ਦੇ ਨਾਮ ਤੇ, ਜਾਤਾਂ ਦੇ ਨਾਮ ਤੇ ਵੰਡਣ ਤੋਂ ਬਿਨਾਂ ਬੀਜੇਪੀ ਨੇ ਪੂਰੇ ਦੇਸ਼ 'ਚ ਕੁਛ ਨਹੀਂ ਕੀਤਾ। ਲੋਕਤੰਤਰ ਦਾ ਘਾਣ ਕੀਤਾ, ਡੈਮੋਕ੍ਰੇਸੀ ਦਾ ਘਾਣ ਕੀਤਾ, ਏਜੰਸੀਆਂ ਦੀ ਦੁਰਵਰਤੋਂ ਕਰਕੇ ਹਰੇਕ ਬੰਦੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਤੇ ਸਾਰਾ ਦੇਸ਼ ਇਹਨੂੰ ਦੇਖ ਰਿਹਾ। ਔਰ ਜਿਹੜਾ ਅਰਵਿੰਦ ਕੇਜਰੀਵਾਲ ਜੀ ਵਾਲਾ ਜਿਹੜਾ ਐਪੀਸੋਡ ਹੋਇਆ ਨਾ, ਉਹ ਕਹਿੰਦਾ ਵੀ Last nail in the coffin. ਇਹਨਾਂ ਨੇ ਵੱਡਾ, ਮੈਂ ਕਹੂੰਗਾ ਵੀ ਵੱਡੀ ਜਿਹੜੀ ਗਲਤੀ ਹੈ ਸਭ ਤੋਂ ਇਹ ਕੀਤੀ, ਜਿਹਦਾ ਇਹਨਾਂ ਨੂੰ ਜਿਹੜਾ ਕਹਿ ਲਓ ਵੀ ਨਤੀਜੇ ਆ ਉਹ ਭੁਗਤਣੇ ਪੈਣਗੇ। ਅੱਜ ਦੀ ਘੜੀ ਬੀਜੇਪੀ ਦੀਆਂ 400 ਕੀ ਜਿਹੜੇ ਵੱਡੇ ਵੱਡੇ ਸਟੇਟ ਸੀ ਜਿੱਥੋਂ ਬੀਜੇਪੀ ਸਫਾਇਆ ਕਰ ਦਿੰਦੀ ਸੀ, ਉੱਥੋਂ ਵੀ ਬੀਜੇਪੀ ਨੂੰ ਬੜੀਆਂ ਸੀਟਾਂ ਤੋਂ ਇਹ ਕਹਿ ਲਓ ਵੀ ਜਿੱਤ ਦੇ ਮਾਰਜਨ ਨੂੰ ਵੀ ਘਟਾਉਣਾ ਉਹ ਵੀ ਬੜਾ ਮੁਸ਼ਕਲ ਹੋਇਆ ਪਿਆ ਹੈਗਾ। ਇੰਡੀਆ ਅਲਾਇੰਸ ਦੀ ਜਿਹੜੀ ਸਰਕਾਰ ਹੈ ਬਣ ਰਹੀ ਹੈ ਤੇ ਆਮ ਆਦਮੀ ਪਾਰਟੀ ਉਹਦਾ ਹਿੱਸਾ ਹੋਊਗੀ। ਬੀਜੇਪੀ ਮੈਂ ਲਿਖ ਕੇ ਦੇਣਾ ਐਨਡੀਏ ਅਲਾਇੰਸ 200 ਪਾਰ ਨਹੀਂ ਕਰਦਾ।
आम आदमी पार्टी के राष्ट्रीय कन्वीनर और दिल्ली के मुख्यमंत्री अरविंद केजरीवाल जी, आप सब जानते हैं कि पूरे देश में इस वक्त अरविंद केजरीवाल जी का क्रेज़ है और punjab तो आम आदमी पार्टी की कर्म भूमि है। चाहे वो 2014 का चुनाव हो, 17 का चुनाव हो या 22 का ऐतिहासिक चुनाव हो, जब punjab की जनता ने भगवंत मान जी को एक हिस्टोरिक मैंडेट दिया था, तो अरविंद जी कैंपेन के लिए जो फर्जी मुकाबला, जो फर्जी केस, जो फर्जी मुकदमा भाजपा ने फ्रेम कर रखा है, उसमें सुप्रीम कोर्ट ने अरविंद जी को राहत दी है और वो पूरे देश में सच का मिसाल लेकर जा रहे हैं और punjab भी आए हैं और हम सब आम आदमी पार्टी के सारे सिपाही उनका स्वागत कर रहे हैं। कल उन्होंने दरबार साहिब में मत्था टेका, दुर्गियाना मंदिर मत्था टेका और आज हम सब साथियों को के लिए हम सब की वो प्रेरणा है, हम सब की वो इंस्पिरेशन है।
ਜਿਹੜੀ ਤੁਹਾਡੀ ਚੋਣ ਪ੍ਰਚਾਰ ਹੈ ਕਿਵੇਂ ਦੀ?
ਦੇਖੋ ਜੀ,
ਆਏ ਜਦੋਂ ਕਿੰਨੀ ਕੁ ਤੇਜ਼ ਹੋ ਗਈ ਹੈ ਜਾਂ
ਬਹੁਤ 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 punjab ਪਹਿਲਾਂ ਵੀ 13-0 ਸੀ, ਹੁਣ ਹੋਰ ਸਾਨੂੰ ਬਲ ਮਿਲਿਆ। ਪਰ ਹਾਂ, ਮੈਂ ਇਹ ਜ਼ਰੂਰ ਕਹੂੰਗਾ ਪੂਰੇ ਦੇਸ਼ ਦੇ ਵਿੱਚ ਭਾਜਪਾ ਨੂੰ ਜਿਹੜਾ ਹੈ ਅੱਜ ਇਸ ਹਰ ਸ਼ਖਸ ਇਹ ਗੱਲ ਮੰਨਦਾ ਹੈ ਕਿ ਭਾਜਪਾ ਦਾ ਜਿਹੜਾ ਨੰਬਰ ਹੈ ਉਹ ਰੋਜ਼ ਡਾਊਨ ਜਾ ਰਿਹਾ ਤੇ ਇਸ ਵਾਰੀ ਕੋਈ 400 ਪਾਰ ਨਹੀਂ, ਇਸ ਵਾਰੀ ਬੇੜਾ ਵੀ ਪਾਰ ਨਹੀਂ ਹੋਊਗਾ ਤੇ ਇਸ ਵਾਰੀ ਇੰਡੀਆ ਅਲਾਇੰਸ ਦੀ ਸਰਕਾਰ ਹੋਊਗੀ।
वैसे क्या कहेंगे स्वाति मालीवाल के मामले में जो केस दर्ज हुआ है उस पर क्या कहेंगे?
ਸੰਜੇ ਸਿੰਘ ਜੀ ਮਾਨਯ ਸਾਂਸਦ ਸਾਹਿਬ ਨੇ ਇਹਦੇ ਤੇ ਸਟੇਟਮੈਂਟ ਦਿੱਤੀ ਹੈ। ਤੁਸੀਂ ਮੇਰੇ ਤੋਂ punjab ਦੇ ਮਸਲੇ, ਸ਼੍ਰੀ ਅਨੰਦਪੁਰ ਸਾਹਿਬ ਦੇ ਉੱਤੇ ਕੋਈ ਅਨੰਦਪੁਰ ਸਾਹਿਬ ਤੋਂ ਅਸੀਂ ਮੈਂ ਦਸ਼ਮੇਸ਼ ਪਿਤਾ ਜੀ ਦੀ ਤੋਂ ਕੋਟ ਆਸਰਾ ਲੈ ਕੇ, ਉਹਨਾਂ ਦਾ ਆਸ਼ੀਰਵਾਦ ਲੈ ਕੇ ਗੱਲ ਕਹਿਣਾ, ਸ਼੍ਰੀ ਅਨੰਦਪੁਰ ਸਾਹਿਬ ਹਲਕੇ ਤੋਂ ਸਰਦਾਰ ਮਾਲਵਿੰਦਰ ਸਿੰਘ ਕੰਗ ਵੱਡੇ ਮਾਰਜਨ ਦੇ ਨਾਲ ਜਿੱਤ ਦਰਜ ਕਰਨਗੇ।
ਮੈਂ ਧੰਨਵਾਦ ਕਰਦਾ ਹਾਂ ਆਪਣੀ ਪਾਰਟੀ ਦਾ ਜਿਨ੍ਹਾਂ ਨੇ ਮੇਰੇ ਤੇ ਮਾਣ ਬਖਸ਼ਿਆ ਔਰ ਮੈਂ ਰਿਣੀ ਹਾਂ ਸਦਾ। ਔਰ ਸਾਡੀ ਕੋਸ਼ਿਸ਼ ਹੈ ਵੀ ਇਸ ਵਾਰ ਲੋਕ ਜਿਹੜਾ ਫਤਵਾ ਦੇਣਗੇ ਉਹ ਜਿਹੜਾ ਫਤਵਾ ਹੈ ਇੱਕ ਵੱਖਰਾ ਨਜ਼ਰ ਆਊਗਾ, ਕਿਉਂਕਿ ਸਾਡੇ ਗੁਰਦਾਸਪੁਰ ਦੇ ਵਿੱਚ ਲੋਕਾਂ ਨੇ ਐਕਟਰਾਂ ਨੂੰ ਵੀ ਵੋਟਾਂ ਪਾਈਆਂ, ਲੀਡਰਾਂ ਨੂੰ ਵੀ ਪਾਈਆਂ। ਇਸ ਵਾਰ ਪਹਿਲੀ ਵਾਰੀ ਹੋਊਗਾ ਵੀ ਵੋਟ ਜਿਹੜੀ ਆ ਆਮ ਘਰਾਂ ਦੇ ਲੋਕਾਂ ਨੂੰ, ਆਮ ਘਰਾਂ ਦੇ। ਮੁੱਦੇ ਇੰਡਸਟਰੀ ਹੈ ਜੀ, ਮੁੱਦਾ ਬਾਰਡਰ ਏਰੀਆ ਹੈ, ਨਸ਼ੇ ਦਾ ਹੈ ਜੀ, ਮੁੱਦਾ ਮੈਂ ਕਹਿ ਸਕਦਾ ਵੀ ਹਸਪੀਟਲ ਕੋਈ ਵੱਡਾ ਨਹੀਂ ਹੈਗਾ ਉੱਥੇ ਜੀ, ਮੁੱਦਾ ਜਿਹੜਾ ਹਰ ਹਲਕੇ ਦੇ ਜਿਹੜੇ ਸੈਂਟਰ ਨਾਲ ਰਿਲੇਟਡ ਕਈ ਮੁੱਦੇ ਨੇ ਜੀ। ਸੋ ਕਹਿਣ ਦਾ ਭਾਵ ਰਾਤ ਦਿਨ ਜਿਹੜੇ ਆ ਵਰਕ ਕਰ ਰਹੇ ਆ, ਗਰਾਊਂਡ ਲੈਵਲ ਤੇ ਜਾ ਕੇ ਲੋਕਾਂ ਨੂੰ ਪੁੱਛ ਰਹੇ ਆ। ਦੁੱਖ ਦੀ ਗੱਲ ਇਹ ਹੈ, 75 ਸਾਲ ਸਾਰ ਹੀ ਨਹੀਂ ਲਈ ਕਿਸੇ ਨੇ, ਪਰ ਹੁਣ ਉਹਨਾਂ ਦੇ ਹੱਕਾਂ ਦੀ ਗੱਲ ਜ਼ਰੂਰ ਕਰਾਂਗੇ ਜੇ ਜਿਤਾ ਕੇ ਭੇਜੇ।
ਤੁਸੀਂ ਰੋਡ ਸ਼ੋਅ ਵੀ ਕੱਢ ਰਹੇ ਹੋ, ਗਰਾਊਂਡ ਦੇ ਵਿੱਚ ਕਿੱਦਾਂ ਦਾ ਲੋਕਾਂ ਦਾ ਹੁੰਗਾਰਾ ਮਿਲਿਆ?
ਦੇਖੋ ਜੀ, ਸਭ ਤੋਂ ਵੱਡੀ ਗੱਲ ਇਹ ਆ ਵੀ ਮੈਨੂੰ ਕਈ ਕਾਂਗਰਸੀ ਵੀ ਮਿਲਦੇ, ਕਈ ਬੀਜੇਪੀ ਵਾਲੇ ਵੀ ਮਿਲਦੇ, ਕਈ ਅਕਾਲੀ ਵੀ ਮਿਲਦੇ। ਕਹਿੰਦੇ ਹੈ ਭਾਵੇਂ ਆਪਾਂ ਪੱਕੇ ਆ, ਪਰ ਅਸੀਂ ਪਹਿਲਾਂ ਜਿਹੜੀਆਂ ਵੋਟਾਂ ਸੀ ਉਹ ਅਸੀਂ ਉਧਰਲੇ ਪਾਸੇ ਸਾਡੀਆਂ 2 ਸੀਟਾਂ ਜਿੱਤੀਆਂ ਸੀ, ਬਾਕੀ ਸੀਟਾਂ ਕਾਂਗਰਸ ਨੂੰ ਪੈ ਗਈਆਂ, ਬੀਜੇਪੀ ਨੂੰ ਇੱਕ ਪੈ ਗਈ। ਪਰ ਹੁਣ ਲੋਕ ਕਹਿੰਦੇ ਨੇ ਉਦੋਂ ਅਸੀਂ ਵੋਟਾਂ ਪਾਈਆਂ ਨਹੀਂ ਸੀ, ਪਰ ਹੁਣ ਇਸ ਵਾਰ ਵੋਟਾਂ ਅਸੀਂ ਆਮ ਆਦਮੀ ਪਾਰਟੀ ਨੂੰ ਪਾਉਣੀਆਂ। ਮੈਂ ਪੁੱਛਿਆ ਕਿਉਂ? ਕਹਿੰਦੇ ਯਾਰ ਅਸੀਂ ਮਾਨ ਸਾਹਿਬ ਨੂੰ ਪੁੱਛਿਆ ਵੀ ਨਹੀਂ, ਵੋਟ ਵੀ ਨਹੀਂ ਪਾਈ, ਵਿਰੋਧਤਾ ਵੀ ਕਰਦੇ ਰਹੇ, ਪਰ ਬਿੱਲ ਹੁਣ ਸਾਡੇ ਵੀ ਜ਼ੀਰੋ ਆ ਰਹੇ ਆ, ਕਿਉਂ ਨਾ ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਵਾਂਗੇ। ਲੋਕ ਤਿਆਰ ਬੈਠੇ।
ਗੁਰਦਾਸਪੁਰ ਦੇ ਕਿਹਨਾਂ ਟੱਕਰ ਲੱਗ ਰਹੀ ਤੁਹਾਡੀ?
ਜਦੋਂ ਸੰਗਤ ਦੀ ਕਚਹਿਰੀ 'ਚ ਹੋਈਏ, ਟੱਕਰ ਜਿਹੜੀ ਹੈ ਲੋਕ ਬਣਾਉਂਦੇ ਹੁੰਦੇ ਨੇ ਔਰ ਫਤਵਾ ਵੀ ਜਿਹੜਾ ਲੋਕ ਦਿੰਦੇ ਹੁੰਦੇ ਨੇ। ਇਹ ਲੋਕਾਂ ਦੀ ਲੜਾਈ ਮੈਂ ਲੜ ਰਿਹਾ ਔਰ ਲੋਕ ਜਿਹੜੀ ਹੈ ਮੇਰੀ ਲੜਾਈ ਲੜ ਰਹੇ।
ਲੋਕੀ ਬੜਾ ਤੰਦ ਕੱਸਦੇ ਪਏ ਆ ਜੀ, ਵਿਰੋਧੀ ਬਹੁਤ ਤੰਦ ਕੱਸਦੇ ਆ।
ਵਿਰੋਧ ਇਹ ਵਿਹਲੇ ਨੇ, ਮੁੱਦਿਆਂ ਤੇ ਨਹੀਂ ਗੱਲ ਹੁੰਦੀ ਕੋਈ ਵੀ। ਇਹ ਵੀਡੀਓ ਐਡਿਟ ਕਰ ਕਰਕੇ ਜ਼ਰੂਰ ਪਾਉਂਦੇ ਨੇ, ਪਰ ਮੈਨੂੰ ਇਸ ਗੱਲ ਦੀ ਮੈਂ ਕਹਿ ਸਕਦਾ ਵੀ ਖੁਸ਼ੀ ਵੀ ਆ ਵੀ ਜਿੱਥੇ ਕੰਮ ਮੈਂ ਨਹੀਂ ਪਹੁੰਚ ਸਕਦਾ, ਮੈਨੂੰ ਅਮਰੀਕਾ ਕੈਨੇਡਾ ਤੋਂ ਟੈਲੀਫੋਨ ਆ ਜਾਂਦੇ ਨੇ, ਤੁਹਾਡੀ ਵੀਡੀਓ। ਇਸ ਕਹਿਣ ਦਾ ਭਾਵ ਮੈਂ ਧੰਨਵਾਦ ਕਰਦਾ ਵੀ ਜਿਹੜੀ ਪਬਲਿਸਿਟੀ ਹੈ ਜਿਹੜੀ ਉਹ ਤੇ ਵਿਰੋਧੀ ਕਰ ਹੀ ਰਹੇ ਨੇ ਮੇਰੀ, ਬਹੁਤ ਵਧੀਆ ਮੈਂ ਰਿਣੀ ਆ, ਕਿਉਂਕਿ ਮੇਰੇ ਫਾਲੋਅਰ ਵੀ ਦਿਨੋਂ ਦਿਨ ਵੱਧ ਰਹੇ ਨੇ।
ਕੇਜਰੀਵਾਲ ਸਾਹਿਬ ਵੱਡਾ ਐਲਾਨ ਕਰ ਸਕਦੇ Punjab?
ਦੇਖੋ ਜੀ, ਅੱਜ ਆਏ ਨੇ ਸਰ ਹੁਣੀ ਔਰ ਖੁਸ਼ਖਬਰੀ ਕੋਈ ਨਾ ਕੋਈ ਮੈਨੂੰ ਲੱਗਦਾ ਹੋਰ ਦੇ ਕੇ ਜਾਣਗੇ ਪੰਜਾਬ ਵਾਸਤੇ।